ਬੀਤੇ ਕੱਲ ਪੰਜਾਬੀ ਸਿੰਗਰ Amrit Maan ਦਾ ਇੱਕ ਲਾਈਵ ਸ਼ੋਅ ਹੋਇਆ, ਜਿਸ ਦੌਰਾਨ Amrit Maan ਨੇ ਨਿੱਕੇ ਸਿੱਧੂ ਦੇ ਜਨਮ ਦੀ ਖੁਸ਼ੀ 'ਚ ਸਟੇਜ ਤੇ ਥਾਪੀ ਮਾਰੀ ਤੇ ਸਿੱਧੂ ਮੂਸੇਵਾਲਾ ਤੇ ਨਿੱਕੇ ਸਿੱਧੂ ਬਾਰੇ ਵੀ ਬੋਲਿਆ ਤੇ ਸਿੱਧੂ ਦਾ ਗੀਤ ਵੀ ਗਾਇਆ। ਪਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਭਰਾਵਾਂ ਵਰਗਾ ਯਾਰ ਤੇ ਸਿੰਗਰ ਦੀਪ ਇੰਦਰ ਵੀ ਲਾਈਵ ਆਇਆ ਤੇ Amrit Maan ਤੇ ਗਰਮ ਹੁੰਦੇ ਹੋਏ ਕਿਹਾ ਕਿ ਦੋ ਸਾਲ ਹੋ ਗਏ ਸਿੱਧੂ ਦੇ ਜਸਟਿਸ ਲਈ ਤਾਂ ਬੋਲਿਆ ਨਹੀਂ, ਹੁਣ ਥਾਪੀਆਂ ਮਾਰਨ ਦਾ ਚੇਤਾ ਆ ਗਿਆ। ਇਸ ਦੇ ਨਾਲ ਹੀ ਦੀਪ ਇੰਦਰ ਨੇ ਕਿਹਾ ਕਿ ਜਦੋਂ ਸਿੱਧੂ ਤੈਨੂੰ ਫੋਨ ਕਰਦਾ ਸੀ ਕਿ ਮੈਨੂੰ ਆਪਣੇ ਯਾਰ ਮੀਤ ਹੇਰ ਕੋਲੋਂ ਸਿਕਿਉਰਿਟੀ ਦਵਾ ਦੇ, ਤਾਂ ਤੂੰ ਉਸ ਦਾ ਫੋਨ ਚੁੱਕਣਾ ਹੀ ਛੱਡ ਦਿੱਤਾ ਸੀ। ਹੋਰ ਕੀ ਕਿਹਾ ਦੀਪ ਇੰਦਰ ਨੇ, ਦੇਖੋ ਅੱਗੇ ਪੂਰੀ ਵੀਡੀਓ।
ਇਹ ਵੀਡੀਓ ਨਾ ਮੇਰੀ ਬਾਈ Amrit Maan ਲਈ ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ ਸਿੱਧੂ ਮੂਸੇਵਾਲਾ ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ, ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ। ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ? ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੂੰ ਤੇ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੇਰੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।